ਅੱਜ ਪਿੰਡ ਵੱਡੇ ਸਭਰਾ ਦੇ ਵਿੱਚ ਜੀ, ਬੈਕਾਂ ਦੇ ਵਿੱਚ ਜਿਹੜੇ ਵੀਰਾਂ ਦੀਆਂ ਫਸਲਾਂ ਮਾਰੀਆਂ ਗਈਆਂ ਸੀ ਜੀ, ਅੱਜ ਪਹੁੰਚੇ ਆ ਵੀਰ। ਤੁਹਾਨੂੰ ਸਾਰੀ ਗੱਲਬਾਤ ਉਹ ਦੱਸਦੇ ਆ ਵੀ ਇਹ ਵੀਰ ਡੰਗਰਾਂ ਤੇ ਗੁਜ਼ਾਰਾ ਕਰਦਾ ਸੀ, ਪੈਲੀ ਪੂਲੀ ਵੀ ਸਾਰੀ ਰੁੜ ਗਈ ਹੈ ਤੇ ਵੀਰ ਸਾਡੇ ਚੋਲੇ ਤੋਂ ਪਹੁੰਚੇ ਆ ਜੀ, ਹਾਂਗਕਾਂਗ ਤੋਂ ਵੀਰ ਸਾਡੇ ਆਏ ਆ ਤੇ ਗੁਪਤ ਸੇਵਾ ਦੇਣ ਪਹੁੰਚਿਆ ਵੀਰ ਜੀ। ਬਹੁਤ ਬਹੁਤ ਧੰਨਵਾਦ। ਨਾਲ ਵੀਰ ਸਾਡਾ ਸੁੱਚਾ ਸਿੰਘ, ਨਾਲ ਸਾਡਾ ਜੱਗਾ ਬਾਈ ਤੇ ਨਾਲ ਵੀਰ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਂ ਹੈ ਵੀਰ ਜੀ ਆਪਣਾ?
ਲਾਲ।
ਲਾਲ ਜੀ।
ਤੇ ਕਿਹੜੀ ਜਗ੍ਹਾ ਤੋਂ ਵੀਰ ਜੀ ਪਹੁੰਚੇ ਸੇਵਾ ਦੇ ਨੂੰ? ਤਾਂ ਤੁਸੀਂ ਪਹਿਲੋਂ ਵੀ ਵੀਰ ਜਿਹੜੇ ਮਦਦ ਕਰਕੇ ਗਏ ਜੇ, ਤੇ ਕੀ ਕਹਿਣਾ ਚਾਹੁੰਦੇ ਇਹਨਾਂ ਮੇਰਾ ਬਾਰੇ?
ਵੀਰ ਜੀ ਨੂੰ ਪੁੱਛੋ।
ਚਲੋ ਵੀਰ ਜੀ, ਕੀ ਆਪਾਂ ਚਲੋ ਮਹਾਰਾਜ
ਹਾਂਜੀ ਹਾਂਜੀ ਵੀਰ ਜੀ।
ਪਾਣੀ ਦੀ ਮਾਰ ਵੱਜੀ ਜਦ।
ਮਾੜੀ ਪਾਣੀ ਦੇ ਮਾਰ ਵੱਜੀ ਜਿਆਦੀ। ਚਲੋ ਜੋ ਸਾਡੇ ਤੋਂ ਸਰਦਾ ਬੰਦਾ ਬਾਹਰੋਂ ਤਾਇਆ ਬੇਟਾ ਆਏ ਆ, ਜੋ ਉਹਦਾ ਸਰਦਾ ਪੁੱਜਾ ਵਾ ਦਿੱਤਾ ਵਾ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਹਾਂ ਬਿਲਕੁਲ ਜੀ, ਮਦਦ ਕਰਨ ਜਾਏ। ਹਾਂ ਜੱਗੇ ਵੀਰ ਜੀ।
ਬਸ ਜੀ ਇਹੋ ਹੀ ਆ ਵੀ ਮਹਾਰਾਜ ਇਹਨਾਂ ਦਾ ਭਲਾ ਕਰੇ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਸੇਵਾ ਦਿੱਤੀ ਆ। ਚਲੋ ਇਹ ਪਰਿਵਾਰ ਹੀ ਸੇਵਾ ਦੇ ਪਾਤਰ ਹੀ ਇਹਨਾਂ ਨੂੰ ਦੇ ਕੇ।
ਬਿਲਕੁਲ ਜੀ, ਜਿੱਥੇ ਜ਼ਰੂਰਤ ਆ ਹਨਾ, ਬਹੁਤ ਵਧੀਆ ਗੱਲ ਆ।
ਜਿੱਥੇ ਜ਼ਰੂਰ
ਹਾਂਜੀ ਸੁੱਚਾ ਸਿੰਘ ਜੀ, ਤੁਹਾਡਾ ਵੀ ਅੱਗੇ ਵੀ ਬਹੁਤ ਸਹਿਯੋਗ ਆ ਤੁਹਾਡਾ ਵੀਰਾਂ ਦੇ ਨਾਲ, ਕੀ ਕਹਿਣਾ?
ਚਲੋ ਵਿਚਾਰਿਆਂ ਨੂੰ ਮੁਸੀਬਤ ਬਣੀ ਆ ਹਨਾ, ਇਹੋ ਜਿਹੀ ਮੁਸੀਬਤ ਕਿਸੇ ਨੂੰ ਬਣਨੀ ਨਹੀਂ ਚਾਹੀਦੀ।
ਬਿਲਕੁਲ ਜੀ ਬਿਲਕੁਲ। ਹਾਂ ਜੋ ਹੈ ਨਾ, ਕੀ ਕਹਿਣਾ ਚਾਹੁੰਦਾ, ਕਿੰਨਾ ਕੁ ਨੁਕਸਾਨ ਹੋਇਆ ਸੀ?
ਮੇਰਾ ਤੇ ਜੀ ਵਿਆਹ ਹੀ ਕੱਖ ਨਹੀਂ, ਇੱਕ ਕਿੱਲਾ ਪੈਲੀ ਆ ਤੇ ਤੇ ਚਾਰ ਕਨਾਲਾਂ ਦੇ ਵਿੱਚ ਰ- ਰੇਤ ਮੈਂ ਇਕੱਠੀ ਕੀਤੀ ਆ ਇੱਕ ਕਿੱਲੇ 'ਚੋਂ, ਤੇ ਉਹਦੇ ਵਿੱਚ ਕਣਕ ਰੇਤ 'ਚ ਵੀ ਬੀਜੀ ਆ, ਨਾ ਬੋਰ ਰਹਿ ਗਿਆ ਨਾ ਕੋਈ ਮੋਟਰ। ਦੋ ਮੇਰੀਆਂ ਧੀਆਂ ਨੇ, ਘਰ ਦੀ ਦੇ ਦਿਮਾਗੀ ਚੱਕਰ ਆ ਤੇ ਪੈਲੀ ਦੇ ਹਾਲਤ ਦੇ ਮੰਦੇ, ਪਾਣੀ ਦੇ ਮਾਰੇ ਬਹੁਤ ਸਾਡਾ ਮੰਦਾ
ਰੋਟੀ ਪਾਣੀ ਦਾ ਬੜਾ ਔਖਾ।
ਮੱਝਾਂ ਦੇ ਗੁਜ਼ਾਰਾ ਕਰਨ
ਹਾਲ। ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਸੇਵਾ ਦਿੱਤੀ ਹੈ।
ਵਾਹ ਜੀ ਵਾਹ, ਬਹੁਤ ਧੰਨਵਾਦ ਕਰਦਾ ਵੀਰ ਜੀ। ਬਾਕੀ ਆਜੋ ਤੁਹਾਨੂੰ
ਸਿਰ ਤੇ ਨਾ ਗੋਏ।
ਮਾਂ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ।
ਖਾਲਸਾ ਤੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ।